ਪੰਜਾਬ ਦੇ ਵਿੱਚ ਕਿਸੇ ਵੀ ਕੀਮਤ ਦੇ ਉੱਤੇ ਡਾਈਵਰਸੀਫਿਕੇਸ਼ਨ ਨਹੀਂ ਆ ਸਕਦੀ ਤੇ ਡਾਈਵਰਸੀਫਿਕੇਸ਼ਨ ਆਏ ਤੋਂ ਬਿਨਾਂ ਲੋਕ ਝੋਨੇ ਦੀ ਫਸਲ ਨਹੀਂ ਛੱਡਣਗੇ, ਉਹ ਦੂਜੀਆਂ ਫਸਲਾਂ ਵੱਲ ਨਹੀਂ ਜਾਣਗੇ। ਔਰ ਜਿੰਨੀ ਝੋਨੇ ਦੀ ਫਸਲ ਲੱਗ ਰਹੀ ਹੈ, ਔਰ ਐਕਸਪਰਟ ਸਾਡੇ ਦੱਸ ਰਹੇ ਨੇ ਕਿ ਵੱਧ ਤੋਂ ਵੱਧ 15 ਸਾਲ ਦਾ ਪਾਣੀ ਸਾਡੇ ਕੋਲੇ ਬਕਾਇਆ ਬਚਿਆ ਜੀ। ਤਾਂ ਫਿਰ ਤੋਂ ਮਗਰੋਂ ਇਹਦਾ ਮਤਲਬ ਪੰਜਾਬ ਦਾ ਜਿਹੜਾ ਰੋਜੀ ਰੋਟੀ ਵੀ ਗਈ, ਪੰਜਾਬ ਦੇ ਲੋਕਾਂ ਦੇ ਹੱਥ ਦੇ ਵਿੱਚੋਂ ਪਾਣੀ ਵੀ ਗਿਆ, ਉਹਨਾਂ ਦੇ ਭਵਿੱਖ ਤੋਂ ਪਾਣੀ ਗਿਆ। ਸੋ ਇਹ ਜਿਹੜੀ ਲੜਾਈ ਹੈ ਵੇਖਣ ਨੂੰ ਸਾਡੀ ਇਕੱਲਿਆਂ ਦੀ ਲੱਗਦੀ ਹੈ, ਲੇਕਿਨ ਹੈ ਸਮੁੱਚੀ ਜਮਾਤ। ਜਿਹੜਾ ਸਰਕਾਰ ਨੇ ਇਹ ਕਰਤੂਤ ਕੀਤੀ ਹੈ ਉਸ ਮੋਰਚੇ ਤੇ, ਮੈਂ ਕਹੂੰਗਾ ਕਿ ਇੱਕ ਤਰ੍ਹਾਂ ਨਾਲ ਪੂਰੇ ਡਰਪੋਕ ਸਰਕਾਰ, ਕਾਇਰਾਨਾ ਕਾਰਵਾਈ ਹੈ। ਜਦੋਂ ਮੈਂ ਧੰਨਵਾਦ ਕਰਦਾ ਮੇਰੇ ਸਾਰੇ ਪੰਜਾਬ ਦੇ ਨੌਜਵਾਨਾਂ ਦਾ, ਜਦੋਂ ਮੈਂ ਇਹ ਸਟੈਪ ਚੱਕਿਆ ਸੀਗਾ ਕਿ ਆਪਾਂ ਅਮਰਨ ਅਨਸ਼ਨ ਕਰਾਂਗੇ, ਆਖਰੀ ਦਮ ਤੱਕ ਲੜਾਂਗੇ ਸਰਕਾਰ ਨਾਲ, ਲੜਾਂਗੇ ਹੁਣ ਵੀ ਆਖਰੀ ਦਮ ਤੱਕ, ਇਹ ਨਹੀਂ ਹੈ ਕਿ ਅਸੀਂ ਲੜਾਈ ਛੱਡ ਦੇਣੀ। ਮੈਂ ਉਦੋਂ ਇੱਕ ਗੱਲ ਕਹੀ ਸੀ ਨੌਜਵਾਨਾਂ ਦੇ ਨਾਲ, ਸਾਡੇ ਸਾਰੇ ਜਥੇਬੰਦੀਆਂ ਦੇ ਨਾਲ, ਕਿ ਦੋਸਤੋ ਜੇ ਤਾਂ ਇੱਥੋਂ ਸਰਕਾਰ ਮੈਨੂੰ ਚੱਕ ਕੇ ਲੈ ਗਈ ਤਾਂ ਮੋਰਚਾ ਹਾਰ ਜਾਂਗੇ, ਜੇ ਸਰਕਾਰ ਨੂੰ ਤੁਸੀਂ ਇੱਥੋਂ ਪਿੱਛੇ ਮੋੜ ਲਿਆ, ਮੈਨੂੰ ਨਾ ਚੱਕਣ ਦਿੱਤਾ, ਤਾਂ ਮੋਰਚਾ ਜਿੱਤਾਂਗੇ। ਔਰ ਉਹ ਜਿਹੜਾ ਟਾਈਮ ਸੀ ਸਾਡੇ ਪੰਜਾਬ ਹਰਿਆਣਾ ਦੇ ਨੌਜਵਾਨਾਂ ਨੇ
ਸਾਰਿਆਂ ਨੂੰ ਬੇਨਤੀ ਆ ਭਾਈ ਬੈਠੇ ਰਹੋ, ਪ੍ਰਧਾਨ ਜੀ ਗੱਲ ਕਰਨਗੇ ਤੁਹਾਡੇ ਨਾਲ ਵੀ।
ਇਸ ਤਰੀਕੇ ਦੇ ਨਾਲ ਮੋਰਚੇ ਨੂੰ ਸਾਂਭਿਆ ਕਿ 3 ਮਹੀਨੇ ਲਗਾਤਾਰ ਸਰਕਾਰ ਦਾ ਰੋਜ਼ ਸੂਚਨਾ ਆਉਂਦੀ ਸੀ ਵੀ ਅੱਜ ਸਰਕਾਰ ਨੇ ਹਮਲਾ ਕੀਤਾ, ਅੱਜ ਹਮਲਾ ਕੀਤਾ, ਲੇਕਿਨ ਸਰਕਾਰ ਦੀ ਜ਼ਰੂਰਤ ਨਹੀਂ ਪਈ। ਸੁਪਰੀਮ ਕੋਰਟ 'ਚ ਵੀ ਇਹ ਕਹਿਣਾ ਪੈ ਗਿਆ ਸਰਕਾਰ ਨੂੰ ਵੀ ਸਾਨੂੰ ਉੱਥੇ ਇਹਨਾਂ ਹਾਲਾਤਾਂ ਦੇ ਵਿੱਚ ਚੱਕਣਾ, ਡੱਲੇਵਾਲ ਨੂੰ ਚੱਕਣਾ ਬਹੁਤ ਔਖਾ। ਤੁਸੀਂ ਸਾਰਿਆਂ ਨੇ ਸੁਣੀਆਂ ਖਬਰਾਂ ਜੀ। ਹੁਣ ਸਵਾਲ ਇਹ ਹੈ ਕਿ ਜਦੋਂ ਮੀਟਿੰਗਾਂ ਸ਼ੁਰੂ ਹੋ ਜਾਣ, ਮੀਟਿੰਗਾਂ ਦਾ ਦੌਰ ਸ਼ੁਰੂ ਹੋ ਜੇ, ਉਦੋਂ ਕਦੇ ਅਜਿਹੀਆਂ ਘਟਨਾਵਾਂ ਨਹੀਂ ਵਾਪਰਦੀਆਂ ਜਿਹੜੀਆਂ ਇੱਥੇ ਵਾਪਰ ਗਈਆਂ। ਸਾਨੂੰ ਵੀ ਇਹ ਸੀ ਕਿ ਵੀ ਜਦੋਂ ਮੀਟਿੰਗਾਂ ਦਾ ਦੌਰ ਸ਼ੁਰੂ ਹੋ ਗਿਆ, ਹੁਣ ਇੱਥੇ ਮਤਲਬ ਬਹੁਤੀ ਭੀੜ ਕਰਨ ਦੀ ਬਜਾਏ ਕਿਸਾਨਾਂ ਨੂੰ ਆਪਦੀ ਫਸਲ ਪਾਣੀ ਲਾਉਣ ਦੀ ਵੀ ਇਜਾਜ਼ਤ ਦਿੱਤੀ ਜਾ ਸਕਦੀ ਹੈ। ਔਰ ਅਸੀਂ ਸਰਕਾਰ ਦੇ ਉੱਤੇ ਵਿਸ਼ਵਾਸ ਕੀਤਾ ਔਰ ਸਰਕਾਰ ਨੇ ਉਹ ਜਿਹੜਾ ਸਾਨੂੰ ਚਿੱਠੀ ਦੇ ਕੇ ਮੀਟਿੰਗ ਦੇ ਵਿੱਚ ਸੱਦ ਕੇ ਡਰਪੋਕਾਂ ਵਾਲੀ ਕਾਰਵਾਈ, ਮੈਂ ਤਾਂ ਕਿਹਾ ਹੈ ਕਿ ਮੋਰਚੇ ਦੇ ਵਿੱਚ ਹੁਣ ਤੱਕ ਕਿਸਾਨ ਵੀ ਓਨੇ ਹੈ ਨਹੀਂ ਸੀ ਤੇ ਫਿਰ ਵੀ ਜ਼ਰੂਰਤ ਨਹੀਂ ਪਈ ਆ ਕੇ ਮਤਲਬ ਮੋਰਚੇ ਦੇ ਵਿੱਚੋਂ ਡੱਲੇਵਾਲ ਨੂੰ ਚੱਕ ਲੈਣ ਦੀ। ਡੱਲੇਵਾਲ ਨੂੰ ਚੱਕਣ ਵਾਸਤੇ ਮੀਟਿੰਗ 'ਚ ਸੱਦ ਕੇ ਕਾਇਰਾਂ ਵਾਂਗੂ ਚੱਕਣਾ ਪਿਆ ਜੀ। ਔਰ ਕਾਇਰਾਂ ਵਾਂਗੂ ਚੱਕ ਕੇ ਵੀ 2 ਦਿਨ ਮਤਲਬ ਕਦੇ ਕਿਤੇ ਕਦੇ ਕਿਤੇ ਕਦੇ ਕਿਤੇ, ਮਤਲਬ ਐ ਬਿੱਲੀ ਦੇ ਬਲੂੰਗੜਿਆਂ ਵਾਂਗੂ ਚੱਕ ਕੇ ਭੱਜੇ ਫਿਰੇ ਨੇ ਵੀ ਇੱਥੇ ਵੀ ਨਾ ਕਿਤੇ ਲੋਕ ਘੇਰ ਲੈਣ। ਜਿੱਦੇ ਮੈਨੂੰ ਲੈ ਕੇ ਗਿਆ ਜਲੰਧਰ, ਜਲੰਧਰ ਵੀ ਜਲੰਧਰ ਵਾਲੀ ਸਾਡੀ ਫੋਰਸ ਨੇ ਆ ਕੇ ਜਲੰਧਰ ਧਰਨਾ ਦੇ ਲਿਆ, ਫਿਰ ਉੱਥੇ ਉਹਨਾਂ ਨੂੰ ਥਾਂ ਨਾ ਥਾਵੇ ਕੋਈ ਚੱਕਣ ਨੂੰ ਭੱਜਣ ਨੂੰ। ਸੋ ਮੇਰਾ ਗੱਲ ਕਰਨ ਦਾ ਭਾਵ ਇਹ ਹੈ ਕਿ ਜੇ ਤਾਂ ਮੱਝੇ ਹਿੱਕ ਦੇ ਵਿੱਚ ਵਾਰ ਕਰੀਏ ਤੇ ਫਿਰ ਤਾਂ ਹੁੰਦਾ ਮੈਦਾਨ 'ਚ ਆਉਣਾ, ਤੇ ਪਿੱਠ ਪਿੱਛੋਂ ਵਾਰ ਕਰਨਾ ਜਿਹੜਾ ਉਹ ਕਾਇਰ ਦਾ ਕੰਮ ਹੈ ਤੇ ਹਾਰੇ ਹੋਏ ਬੰਦੇ ਦਾ ਕੰਮ ਹੈ। ਇਸ ਕਰਕੇ ਅਸੀਂ ਮੋਰਚਾ ਜਿੱਤੇ ਹਾਂ, ਪਹਿਲੀ ਗੱਲ।
ਦੂਜੀ ਜਿਹੜੀ ਮੈਂ ਗੱਲ ਕਹਿਣੀ ਚਾਹਣਾ ਹੈ ਕਿ ਅਸੀਂ ਸੜਕ ਤੇ ਗਏ ਹਾਂ, ਅਸੀਂ ਸਾਰੀ ਜ਼ਿੰਦਗੀ ਜ਼ੋਰ ਲਾ ਲੈਂਦੇ, ਐਮਐਸਪੀ ਦਾ ਮੁੱਦਾ ਅਸੀਂ ਉਭਾਰ ਨਹੀਂ ਸੀ ਸਕਦੇ। ਮੇਰੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ
ਹਿੰਮਤ ਰੱਖੋ ਜੀ,
ਬੜੀ ਕਿਰਪਾ,
ਹਿੰਮਤ ਰੱਖੋ, ਹਿੰਮਤ ਰੱਖੋ ਜੀ, ਤੁਹਾਡੀ ਬਹੁਤ ਲੋੜ ਹੈ ਸਾਨੂੰ।
ਬੜੀ ਕਿਰਪਾ ਹੋਈ ਉਹਦੀ ਸਾਡੇ ਤੇ ਕਿ ਇਹ ਸਾਡੇ ਮੁੱਦੇ ਨੂੰ ਇੰਨੇ ਕੁ ਚਿਰ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਘਰ ਘਰ ਦੇ ਵਿੱਚ ਲੈ ਗਿਆ ਕਿ ਐਮਐਸਪੀ ਦਾ ਕੋਈ ਮੁੱਦਾ ਹੈਗਾ, ਕੋਈ ਲੋੜ ਲੋਕਾਂ ਦੀ ਹੈਗੀ। ਉਸ ਤੋਂ ਅਗਲੀ ਗੱਲ ਦੇਖੋ, ਅਸੀਂ ਸੜਕ ਤੋਂ ਚੱਕ ਕੇ ਪਾਰਲੀਮੈਂਟ ਦੇ ਵਿੱਚ ਐਮਐਸਪੀ ਦਾ ਮੁੱਦਾ ਲੈ ਗਏ। ਪਾਰਲੀਮੈਂਟ ਦੇ ਵਿੱਚ ਪਾਰਲੀਮੈਂਟਰੀ ਕਮੇਟੀ ਨੇ ਏਜੰਡਾ ਪਾਸ ਕਰਤਾ, ਕਮੇਟੀ ਵੱਲੋਂ ਪਾਸ ਹੋ ਕੇ ਆ ਗਿਆ ਕਿ ਐਮਐਸਪੀ ਦੀ ਗਰੰਟੀ ਕਾਨੂੰਨ ਦਿਓ ਕਿਸਾਨਾਂ ਨੂੰ। ਲੀਡਰ ਆਫ ਆਪੋਜੀਸ਼ਨ ਨੂੰ ਬੋਲਣਾ ਪੈ ਗਿਆ ਕਿ ਅਸੀਂ ਇਸੇ ਹੀ ਸਦਨ ਦੇ ਵਿੱਚੋਂ ਲੋਕਾਂ ਨੂੰ ਅਸੀਂ ਐਮਐਸਪੀ ਗਰੰਟੀ ਕਾਨੂੰਨ ਦੇਵਾਂਗੇ। ਸੋ ਇਹ ਜਿਹੜੀਆਂ ਗੱਲਾਂ ਨੇ, ਅਸੀਂ ਤੁਸੀਂ ਦੇਖਿਆ ਪਿੱਛੇ ਆਪਾਂ ਲੜਾਈ ਲੜੀ ਹੈ, ਤਿੰਨ ਕਾਨੂੰਨ ਸਰਕਾਰ ਨੇ ਵਾਪਸ ਲਏ, ਕਿਸੇ ਮੀਟਿੰਗ 'ਚ ਨਹੀਂ ਲਏ, ਚੁੱਪ ਚਪੀਤੇ ਕਹਿਤਾ ਵੀ ਅਸੀਂ ਕਾਨੂੰਨ ਵਾਪਸ ਲੈ ਗਏ। ਹੁਣ ਕੀ ਹੋਇਆ? ਸਾਡਾ ਮੋਰਚਾ ਚੱਕਤਾ, ਹਮਲਾ ਕਰਤਾ ਤੇ ਨਾਲ ਦੀ ਨਾਲ ਇਹ ਕਹਿਤਾ ਕਿ ਵੀ ਅਸੀਂ ਸਰ੍ਹੋਂ ਤੇ ਵੀ ਐਮਐਸਪੀ ਦੇ ਉੱਤੇ ਸਰ੍ਹੋਂ ਵੀ ਖਰੀਦਾਂਗੇ, ਅਸੀਂ ਛੋਲੇ ਵੀ ਐਮਐਸਪੀ ਤੇ ਖਰੀਦਾਂਗੇ, ਅਸੀਂ ਮੂੰਗੀ ਵੀ ਐਮਐਸਪੀ ਤੇ ਖਰੀਦਾਂਗੇ, ਅਸੀਂ ਜੂਟ ਵੀ ਐਮਐਸਪੀ ਤੇ ਖਰੀਦਾਂਗੇ। ਕਹਿਤਾ ਨਾ। ਕਹਿਣ ਦਾ ਭਾਵ ਆ ਕਿ ਸਰਕਾਰ ਡਰੀ ਹੋਈ ਹੈ, ਲੇਕਿਨ ਐਮਐਸਪੀ, ਸੰਪੂਰਨ ਐਮਐਸਪੀ ਦਿਵਾਉਣ ਤੱਕ ਦੀ ਲੜਾਈ ਹੈ ਜਿਹੜੀ ਸਾਡੀ, ਉਹ ਲੜਾਈ ਅਸੀਂ ਜਾਰੀ ਰੱਖਾਂਗੇ, ਕਿਉਂਕਿ ਅਸੀਂ ਬਹੁਤ ਸਾਰੇ ਲੋਕਾਂ ਨੇ, ਸਾਡੇ ਨੌਜਵਾਨਾਂ ਨੇ, ਡੱਲੇਵਾਲ ਨੂੰ, ਮੇਰਾ ਖਿਆਲ ਹੈ ਤੁਸੀਂ ਵੀ ਸਾਰਿਆਂ ਨੇ ਫੇਸਬੁੱਕ ਦੇ ਉੱਤੇ ਪੋਸਟ।
ਡੱਲੇਵਾਲ ਸਾਹਿਬ, ਅਮਰਨ ਅਨਸ਼ਨ ਜਿਹੜਾ ਹੈਗਾ ਉਹ ਰੁਕੇਗਾ ਜਾਂ ਜਾਰੀ ਰਹੇ?
ਨਹੀਂ, ਅਮਰਨ ਅਨਸ਼ਨ ਜਾਰੀ ਹੈ।
ਪਿੰਡ ਡੱਲੇਵਾਲਾ ਤੋਂ ਹੀ।
ਨਹੀਂ, ਉਹ ਅਸੀਂ ਮਤਲਬ ਹੁਣ ਤਾਂ ਅਸੀਂ ਦੇਖੋ ਜਿਹੜੀ ਇਹ ਹੈ ਗੱਲ ਕਿ ਮੇਰੇ ਮੋਢਿਆਂ ਦੇ ਉੱਤੇ ਜਦੋਂ ਦਾ ਲੋਕਾਂ ਨੇ ਮੈਨੂੰ ਬਾਪੂ ਕਹਿਤਾ, ਇੱਕ ਭਾਰ ਹੋਰ ਹੈ ਕਿ ਅੱਗੇ ਤਾਂ ਮੈਂ ਸਿਰਫ ਆਪਦੇ ਜੰਮਿਆਂ ਦੀ ਖਾਤਰ ਲੜਨਾ ਸੀ, ਹੁਣ ਜਿਨ੍ਹਾਂ ਨੇ ਮੈਨੂੰ ਬਾਪੂ ਕਿਹਾ ਮੈਂ ਉਹਨਾਂ ਦੀ ਖਾਤਰ ਵੀ ਲੜਨਾ।
ਜੀ। ਹੂੰ ਹੂੰ
ਉਹ ਸਾਰੇ ਮੇਰੇ ਨੇ। ਇਸ ਕਰਕੇ ਸਾਰਿਆਂ ਦੀ ਜ਼ਿੰਦਗੀ ਨੂੰ ਬਚਾ ਕੇ ਰੱਖਣ ਦੇ ਲਈ ਅਸੀਂ ਆਖਰੀ ਦਮ ਤੱਕ, ਆਖਰੀ ਸਾਹ ਤੱਕ ਲੜਾਂਗੇ। ਉਹਦੀ ਵਿੱਚੋਂ ਆਪਾਂ 10 ਇਹੋ ਜਿਹੀਆਂ ਕਿਸਾਨ ਮਹਾਪੰਚਾਇਤਾਂ ਰੱਖੀਆਂ ਜਿਹੜੀ ਰੋਜ਼ ਇੱਕ ਕਿਸਾਨ ਮਹਾਪੰਚਾਇਤ ਹੋਇਆ ਕਰਨੀ ਹੈ। ਮੈਂ ਇਸੇ ਹਾਲਤ ਦੇ ਵਿੱਚ ਹਰ ਪੰਚਾਇਤ ਦੇ ਵਿੱਚ ਜਾਣਾ, ਉਸ ਤੋਂ ਬਾਅਦ ਅਸੀਂ ਪੂਰੇ ਭਾਰਤ ਦੇ ਵਿੱਚ ਲੈ ਕੇ ਜਾਣਾ ਇਹਨੂੰ, ਔਰ ਇਸ ਅੰਦੋਲਨ ਨੂੰ ਜਾਰੀ ਰੱਖਾਂਗੇ। ਜਿਹੜਾ ਅਮਰਨ ਅਨਸ਼ਨ ਦੀ ਤੁਸੀਂ ਗੱਲ ਕੀਤੀ ਹੈ, ਇਹ ਹਜੇ ਐਜ਼ it is ਜਾਰੀ।
ਤੁਹਾਡਾ ਬਿਹੇਵੀਅਰ ਕਿਵੇਂ ਦਾ ਰਿਹਾ ਜੀ ਜਦੋਂ ਉਹ ਪਾਸੇ ਰਹੇ?
ਪ੍ਰਧਾਨ ਜੀ, ਮੁੱਖ
ਦੇਖੋ, ਬਿਹੇਵੀਅਰ ਤਾਂ ਮਤਲਬ ਪੁਲਿਸ ਵਾਲੇ ਜਿਹੇ ਜਿਹੇ ਹੁੰਦੇ ਉਹੋ ਜਿਹੇ ਹੁੰਦੇ ਆ, ਪਰ ਇਹ ਵੀ ਨਹੀਂ ਹੈ ਕਿ ਕੋਈ ਐਡੀ ਵੀ ਹਿੰਮਤ ਨਹੀਂ ਗਈ ਕਿ ਬਈ ਜਿਹਦੇ ਨਾਲ ਇੰਨੇ ਲੋਕ ਹੋਣ, ਇੰਨੇ ਲੋਕਾਂ ਦਾ ਜਿਹਦੇ ਨਾਲ ਪਿਆਰ ਹੋਵੇ, ਦਿਲ ਜੁੜਿਆ ਹੋਵੇ, ਉਹਨਾਂ ਉਸ ਕੋਈ ਉਹਦੀ ਕੋਈ ਇਨਸਲਟ ਕਰ ਸਕੇ, ਪੋਸੀਬਲ ਨਹੀਂ ਹੈ।
ਮੁੱਖ ਮੰਤਰੀ ਦਾ ਬਿਆਨ ਹੈ ਕਿ ਜਿਹੜੀਆਂ ਕੇਂਦਰ ਨਾਲ ਮੰਗਾਂ ਨੇ, ਮੇਰੇ ਨਾਲ ਚੱਲੋ, ਮੈਂ ਨਾਲ ਜਾਊਂ, ਕਿਸਾਨਾਂ ਦੇ ਜਾਓਗੇ?
ਸਾਨੂੰ ਇਹੋ ਜਿਹੇ ਮੁੱਖ ਮੰਤਰੀ ਤੇ ਵਿਸ਼ਵਾਸ ਕਰਨਾ ਚਾਹੀਦਾ ਹੈ ਜਿਹਨੇ ਮੀਟਿੰਗ ਦੇ ਵਿੱਚ ਸੱਦ ਕੇ ਗ੍ਰਿਫਤਾਰ ਕੀਤਾ, ਗ੍ਰਿਫਤਾਰ ਕਰਕੇ ਮੋਰਚਾ ਚੁਕਾਇਆ, ਮੋਰਚਾ ਫਸਾਇਆ, ਆਪਦੇ ਸੁਪਰੀਮੋ ਨੂੰ ਬਚਾਉਣ
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਸਾਰੇ ਸਾਥੀਆਂ ਨੂੰ ਬੇਨਤੀ ਆ ਭਾਈ, ਆਪਾਂ ਪੰਡਾਲ 'ਚ ਸੱਜ ਕੇ ਬਹਿਣਾ। ਜਿਹੜੇ ਬਾਹਰ ਚਾਹ ਪਾਣੀ ਪੀਣ ਗਏ, ਉਹਨਾਂ ਨੂੰ ਵੀ ਬੇਨਤੀ ਆ ਵੀ ਪੰਡਾਲ 'ਚ ਆ ਜਾਓ। ਆਪਾਂ ਇੱਕ ਦੋ ਬੁਲਾਰਿਆਂ ਤੋਂ ਬਾਅਦ ਛੇਤੀ ਹੀ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਤੁਹਾਡੇ ਨਾਲ ਸੰਬੋਧਿਤ ਹੋਣਗੇ। ਹੁਣ ਸਭ ਤੋਂ ਪਹਿਲਾਂ ਸਾਡੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਸਾਥੀ ਸਰਦਾਰ ਸੁਖਦੇਵ ਸਿੰਘ ਜੀ ਭੋਜਰਾਜ, ਉਹ ਤੁਹਾਡੇ ਨਾਲ 3 ਕੁ ਮਿੰਟ ਵਾਸਤੇ।
ਕਿਹੜੇ ਕਿਹੜੇ ਮਸਲੇ ਨੂੰ ਲੈ ਕੇ ਹੁਣ ਤੁਸੀਂ ਵਿਧਾਇਕ ਦੇ ਮਨ ਤੋਂ ਸਵਾਲ ਪੁੱਛਦੇ ਹੋ?
ਮਸਲੇ ਤਾਂ ਸਾਡੇ ਇਦਾਂ ਦੀ ਨੇ ਵੀ ਜਿਵੇਂ ਹੁਣ ਪਹਿਲੀ ਗੱਲ ਤਾਂ ਇਹ ਵੀ ਜਿਹੜਾ ਕਿਸਾਨਾਂ ਨਾਲ ਧੱਕਾ ਹੋਇਆ ਵੀ ਬੜਾ ਨਿੰਦਣਯੋਗ ਆ। ਬਾਕੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਇਹਨਾਂ ਨੇ ਬਹੁਤ ਹੀ ਗੰਦਾ ਕੰਮ ਕੀਤਾ, ਜਿਹੜਾ ਕਿਸਾਨਾਂ ਦੀਆਂ ਟਰਾਲੀਆਂ ਤੱਕ ਚੋਰੀ ਕਰ ਲਈਆਂ। ਟਰਾਲੀਆਂ ਵੀ ਛੱਡੋ, ਕੇਬਲਾਂ ਵੀ ਲਾਹ ਲਈਆਂ, ਭਾਂਡੇ ਵੀ ਚੱਕ ਲਏ, ਖਾਣ ਪੀਣ ਦਾ ਸਮਾਨ ਵੀ ਚੋਰੀ ਕਰ ਲਿਆ, ਗੱਦੇ ਵੀ ਲੈ ਗਏ। ਬੜੀ ਸ਼ਰਮ ਦੀ ਗੱਲ ਆ, ਜੇ ਪਿੰਡ ਦੇ ਵਿੱਚ ਬੰਦਾ ਕੋਈ ਚੋਰੀ ਕਰ ਲੈਂਦਾ, ਉਹਨੂੰ ਬੜਾ ਜਾਣੀ ਪਿੰਡ ਵਾਲੇ ਜਾਣੀ ਉਹਦੇ ਤੇ ਜ਼ਬਰ ਕਰਦੇ ਨੇ। ਤੇ ਇਹ ਸਰਕਾਰ ਦਾ ਹੁਣ ਜਾਣੀ ਤਖਤਾ ਪਲਟ ਹੋ ਜਾਣਾ, ਲੋਕਾਂ ਨੇ ਇਹਨਾਂ ਨੂੰ ਹੁਣ ਮੂੰਹ ਨਹੀਂ ਲਾਉਣਾ। ਪਿੰਡਾਂ 'ਚ ਵੜਨਗੇ ਤਾਂ ਪਿੰਡਾਂ 'ਚ ਲੋਕ ਇਹਨਾਂ ਨਾਲ ਬੜਾ ਸਵਾਲ ਕਰਨਗੇ, ਜਿਹੜੇ ਉਹ ਸਵਾਲਾਂ ਦੇ ਇਹਨਾਂ ਕੋਲੇ ਜਵਾਬ ਹੈ ਨਹੀਂ ਤੇ ਉਹਦੇ ਤੋਂ ਇਹ ਭੱਜਣਗੇ।
ਕੀ ਸਮੱਸਿਆ ਕਿਸਾਨਾਂ ਨੂੰ ਹੈ ਜਿਹੜਾ ਧਰਨਾ ਦੇ ਰਿਹਾ ਸਰਕਾਰ?
ਦੇਖੋ ਜੀ, ਕਿਸਾਨਾਂ ਨੂੰ ਸਮੱਸਿਆ ਹੈ, ਜਦੋਂ ਇਹ ਭਗਵੰਤ ਮਾਨ ਸਰਕਾਰ ਖੜੀ ਹੋਈ ਹੈ, ਉਦੋਂ ਲੋਕਾਂ ਨਾਲ ਕਿੰਨੇ ਵਾਅਦੇ ਕੀਤੇ ਨੇ ਇਹਨਾਂ ਨੇ, ਕਿੰਨਾ ਕੁਝ ਕੀਤਾ ਹੈ, ਮੈਂ ਆਹ ਕਰ ਦੂੰਗਾ, ਵਾਹ ਕਰ ਦੂੰਗਾ, ਅੱਜ ਤੱਕ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ ਇਹਨਾਂ ਨੇ। ਜੋ ਕਿ ਕਿਸਾਨਾਂ ਨੇ 21 ਆਪਣੇ 12 ਫਰਵਰੀ ਨੂੰ ਪਿੰਡਾਂ ਚੋਂ ਚੱਲ ਕੇ 13 ਫਰਵਰੀ ਨੂੰ ਜਦ ਆਪਾਂ ਦਿੱਲੀ ਨੂੰ ਪਹੁੰਚੇ ਹਾਂ, ਤਾਂ ਇਹਨਾਂ ਨੇ ਕਿੱਡੇ ਕਿੱਡੇ ਮੂਹਰੋਂ ਬੈਰੀਕੇਡ ਲਾ ਕੇ ਕੰਧਾਂ ਕਰਕੇ ਕਿਸਾਨਾਂ ਨੂੰ ਰੋਕਿਆ ਗਿਆ, ਕਿਸਾਨਾਂ ਤੇ ਤਸ਼ੱਦਦ ਕੀਤਾ ਗਿਆ ਤੇ 21 ਤਰੀਕ ਨੂੰ ਸ਼ੁਭਕਰਨ ਤੇ ਗੋਲੀ ਮਾਰ ਕੇ ਇਹਨਾਂ ਨੇ ਸ਼ਹੀਦ ਕੀਤਾ ਤੇ ਹਾਲੇ ਤੱਕ ਉਹਦੇ ਤੇ FIR ਦਰਜ ਨਹੀਂ ਹੋਈ। ਇਹ ਨਹੀਂ ਪਤਾ ਲੱਗਦਾ ਵੀ ਕੀ ਕਰ ਰਹੀ ਹੈ ਸਰਕਾਰ, ਕੀ ਕਰ ਰਹੀ ਨਾ ਕਰ ਰਹੀ ਹੈ। ਇਹ ਅਸੀਂ ਇਹ ਕਹਿ ਸਕਦੇ ਹਾਂ ਕਿ ਇਹ ਜਿਹੜੀ ਸਰਕਾਰ ਹੈ, ਇਹ ਅੱਤਵਾਦੀਆਂ ਦੀ ਸਰਕਾਰ ਹੈ। ਇਹ ਆਮ ਪੰਜਾਬ ਨੂੰ ਕਹਿੰਦੇ ਨੇ ਨਾ ਵੀ ਇਹ ਅੱਤਵਾਦੀ ਨੇ, ਫਲਾਣੇ ਨੇ, ਧਮਕੇ ਨੇ। ਇਹ ਜਿਹੜੀ ਸਰਕਾਰ ਹੈ, ਸਿਰਫ ਅੱਤਵਾਦੀਆਂ ਦੀ ਸਰਕਾਰ ਹੈ। ਇਹਨਾਂ ਨੇ 19 ਤਰੀਕ ਨੂੰ ਕਿਸਾਨਾਂ ਦੇ ਦੋਨਾਂ ਫੋਰਮਾਂ ਨੂੰ ਬੁਲਾ ਕੇ ਮੀਟਿੰਗ ਕੀਤੀ ਹੈ ਚੰਡੀਗੜ੍ਹ ਦੇ ਵਿੱਚ। ਚੰਡੀਗੜ੍ਹ ਦੇ ਵਿੱਚ ਪਹਿਲਾਂ ਮੀਟਿੰਗ ਰਾਤ ਦੀ ਸੀ, ਉਸ ਤੋਂ ਬਾਅਦ ਇਹਨਾਂ ਨੇ ਸਵੇਰੇ ਦੁਪਹਿਰੇ ਦੀ ਮੀਟਿੰਗ ਰੱਖੀ। ਮੀਟਿੰਗ ਤੋਂ ਬਾਅਦ ਜਦ ਆਗੂ ਆਪਣੇ ਵਾਪਸ ਆਉਣ ਲੱਗੇ ਤਾਂ ਇਹਨਾਂ ਨੇ ਗ੍ਰਿਫਤਾਰੀਆਂ ਪਾਈਆਂ ਨੇ।
ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ 4 ਮਹੀਨਿਆਂ ਤੋਂ ਮਰਨ ਵਰਤ ਤੇ ਬੈਠੇ ਸੀ, ਉਹਨਾਂ ਦੀ ਵੀ ਇਹਨਾਂ ਨੇ ਗ੍ਰਿਫਤਾਰੀ ਕੀਤੀ ਹੈ, ਜਿਹੜਾ ਕਿ ਉਹਨਾਂ ਨੇ ਪਾਣੀ ਤੋਂ ਬਗੈਰ ਹੋਰ ਕੁਝ ਨਹੀਂ ਖਾਧਾ ਪੀਤਾ। ਇਹਨਾਂ ਨੂੰ ਇਹ ਚੀਜ਼ ਦੀ ਸ਼ਰਮ ਆਉਣੀ ਚਾਹੀਦੀ ਹੈ, ਜੋ ਕਿ 4 ਮਹੀਨਿਆਂ ਤੋਂ ਕਿਸਾਨ ਕੁਛ ਵੀ ਨਹੀਂ ਖਾਧਾ, ਕੁਛ ਨਹੀਂ ਪੀਤਾ, ਇਹਨਾਂ ਨੇ ਉਸ ਟਾਈਮ ਉਹਨੂੰ ਫੜ ਕੇ ਜੇਲ੍ਹ 'ਚ ਸੁੱਟਿਆ ਤੇ ਇਹ ਬਹੁਤ ਨਿੰਦਣਯੋਗ ਹੈ। ਉਸ ਤੋਂ ਬਾਅਦ 19 ਤਰੀਕ ਨੂੰ ਸ਼ਾਮ ਨੂੰ ਇਹਨਾਂ ਨੇ ਜਿਹੜੇ ਸਾਡੇ ਜਿੰਨੇ ਵੀ ਸ਼ੈੱਡ ਪਾਏ ਹੋਏ ਤੇ ਜੋ ਵੀ ਕੀਤਾ ਹੋਇਆ ਸੀ, ਇਹਨਾਂ ਨੇ ਉਹ ਖਦੇੜੇ ਨੇ। ਤੇ ਇਹ ਕਹਿੰਦੇ ਨੇ ਪੀਲਾ ਪੰਜਾ ਚਲਾਇਆ, ਪੀਲਾ।
ਸਮਾਨ ਆ ਚੁੱਕਾ ਸਾਰਾ ਜੀ?
ਸਮਾਨ ਬਿਲਕੁਲ ਨਹੀਂ, ਸਮਾਨ ਸਾਡਾ ਸਾਰਾ ਉਹਨਾਂ ਲਵੇ ਹੈ। ਸਾਡੇ ਪਿੰਡ ਦਾ ਖੁਦ ਗੱਦੇ ਤੇ ਆਪਣੇ ਸਿਲੰਡਰ, ਗੈਸ ਚੁੱਲ੍ਹਾ, ਕੇਬਲਾਂ ਵੀ ਨਹੀਂ ਛੱਡਿਆ, ਕੇਬਲਾਂ ਵੀ ਲਾਹ ਲਿਆ। ਕੇਬਲਾਂ ਦਾ ਸਬੂਤ ਸਾਡੇ ਲਵੇ ਹੈ। ਜੇ ਕੋਈ ਸਬੂਤ ਲੈਣਾ ਚਾਹੁੰਦਾ ਹੈ, ਜਿਹੜੇ ਬੰਦੇ ਕੇਬਲਾਂ ਲਾਹ ਕੇ ਲੈ ਕੇ ਗਏ ਉਹਨਾਂ ਦੇ ਵੀਡੀਓ ਸਾਡੇ ਲਵੇ ਹੈ, ਅਸੀਂ ਉਹ ਵੀਡੀਓ ਦੇ ਸਕਦੇ ਹਾਂ। ਜੇ ਗਵਰਨਮੈਂਟ ਕਹੇ ਨਾ ਵੀ ਅਸੀਂ ਤੁਹਾਡੇ ਕੇਬਲਾਂ ਕਢਾ ਦਾਂਗੇ, ਤਾਂ ਅਸੀਂ ਬੰਦਾ ਦਿੰਨੇ ਆ, ਸਾਡੇ ਕੇਬਲਾਂ ਕਢਾ ਦੇਵੇ।
ਮੈਂ ਸਤਨਾਮ ਸਿੰਘ ਪੰਨੂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਆਗੂ। ਕੇਂਦਰ ਸਰਕਾਰ ਵੱਲੋਂ ਵਕਫ ਬਿੱਲ ਸੋਧ ਪੇਸ਼ ਕਰਕੇ ਘੱਟ ਗਿਣਤੀਆਂ ਉੱਤੇ ਤੇ ਮੁਸਲਮਾਨ ਭਾਈਚਾਰੇ ਉੱਤੇ ਬਹੁਤ ਵੱਡਾ ਵਾਰ ਕੀਤਾ ਗਿਆ। ਵਕਫ ਜਿਹੜਾ ਬੋਰਡ ਸੀਗਾ, ਇਹਦੇ ਵਿੱਚ ਜਿਹੜੇ ਨੁਮਾਇੰਦੇ ਸੀ ਉਹ ਮੁਸਲਮਾਨ ਕਮਿਊਨਿਟੀ ਦੇ ਹੁੰਦੇ ਸੀਗੇ ਤੇ ਪੂਰੇ ਹਿੰਦੁਸਤਾਨ 'ਚ ਲੱਖਾਂ ਏਕੜ ਜ਼ਮੀਨ ਉਹਨਾਂ ਕੋਲ, ਲੱਖਾਂ ਕਰੋੜ ਦੀ ਪ੍ਰਾਪਰਟੀ। ਹੁਣ ਜਿਹੜਾ ਵਕਫ ਸੋਧ ਬਿੱਲ ਲੋਕ ਸਭਾ 'ਚ ਪੇਸ਼ ਕੀਤਾ ਜਾ ਰਿਹਾ ਕੇਂਦਰ ਸਰਕਾਰ ਵੱਲੋਂ, ਉਹਦੇ ਵਿੱਚ ਉਹਨਾਂ ਨੇ ਇਹ ਪ੍ਰਾਵਧਾਨ ਕੀਤਾ ਵਾ ਕਿ ਹੁਣ ਕੋਈ ਵੀ ਵਕਫ ਸੋਧ ਬਿੱਲ ਜਾਂ ਵਕਫ ਬੋਰਡ ਦੇ ਸੰਬੰਧਿਤ ਜਿਹੜੀਆਂ ਜ਼ਮੀਨਾਂ ਜਾਇਦਾਦਾਂ ਵਾ, ਉਹਨਾਂ ਦਾ ਸਿੱਧਾ ਜਿਹੜਾ ਕੇਸ ਉਹ ਅਦਾਲਤ 'ਚ ਨਹੀਂ ਜਾਊਗਾ, ਉਹਦੇ ਵਾਸਤੇ ਇੱਕ ਟ੍ਰਿਬਿਊਨਲ ਬਣੂਗਾ ਤੇ ਟ੍ਰਿਬਿਊਨਲ ਫੈਸਲਾ ਕਰੂਗਾ। ਜੇ ਟ੍ਰਿਬਿਊਨਲ 'ਚ ਕਿਸੇ ਨੂੰ ਕੋਈ ਇਤਰਾਜ਼ ਹੋਵੇ, ਫਿਰ ਉਹ ਅਦਾਲਤ 'ਚ ਜਾ ਸਕਦਾ। ਇਸ ਤਰੀਕੇ ਨਾਲ ਟ੍ਰਿਬਿਊਨਲ ਨੂੰ ਪੂਰੀਆਂ ਪਾਵਰਾਂ ਦਿੱਤੀਆਂ ਜਾ ਰਹੀਆਂ। ਟ੍ਰਿਬਿਊਨਲ ਦੇ ਵਿੱਚ ਉਹ ਆਪਣੇ ਬੰਦੇ ਫਿੱਟ ਕਰਕੇ ਇਹ ਜਿਹੜੀਆਂ ਵਕਫ ਬੋਰਡ ਦੀਆਂ ਜਾਇਦਾਦਾਂ ਵਾ, ਜ਼ਮੀਨਾਂ, ਉਹਨਾਂ ਨੂੰ ਉਹਨਾਂ ਦੀ ਖੁਰਦ-ਬੁਰਦ ਕਰਨਗੇ, ਉਹਨਾਂ ਦੀ ਦੁਰਵਰਤੋਂ ਕਰਨਗੇ। ਇਹਦੇ ਨਾਲ ਤੇ ਇਹ ਵੀ ਹੋ ਜਾਊਗਾ ਕਿ ਕੱਲ੍ਹ ਨੂੰ ਜਿਹੜੀਆਂ ਉਹਨਾਂ ਦੀਆਂ ਮਸਜਿਦਾਂ ਬਣੀਆਂ ਹੋਈਆਂ ਵਾ ਬੜੇ ਪੁਰਾਣੇ ਸਮੇਂ ਤੋਂ, ਉਹਨਾਂ ਨੂੰ ਨਜਾਇਜ਼ ਕਰਾਰ ਦੇ ਕੇ ਢਾਉਣ ਦੀ ਤਿਆਰੀ ਭਾਰਤੀ ਜਨਤਾ ਪਾਰਟੀ ਵੱਲੋਂ ਕੀਤੀ ਜਾ ਰਹੀ ਆਰਐਸਐਸ ਦੇ ਇਸ਼ਾਰੇ ਦੇ ਉੱਤੇ। ਇਹ ਬਹੁਤ ਹੀ ਖਤਰਨਾਕ ਹੈ, ਕਿਉਂਕਿ ਆਰਐਸਐਸ ਦੇ ਇਸ਼ਾਰੇ ਦੇ ਉੱਤੇ, ਆਰਐਸਐਸ ਦੇ ਏਜੰਡੇ ਦੇ ਤਹਿਤ ਭਾਰਤੀ ਜਨਤਾ ਪਾਰਟੀ ਇੱਕ ਦੇਸ਼ ਇੱਕ ਧਰਮ, ਇੱਕ ਦੇਸ਼ ਇੱਕ ਮੰਡੀ, ਇੱਕ ਦੇਸ਼ ਇੱਕ ਚੋਣ, ਇੱਕ ਦੇਸ਼ ਇੱਕ ਰਾਸ਼ਨ ਕਾਰਡ, ਇਸੇ ਤਰੀਕੇ ਦੇ ਨਾਲ ਹੀ ਇੱਕ ਦੇਸ਼ ਇੱਕ ਸ਼ਬਦ ਸੱਭਿਆਚਾਰ, ਇੱਕ ਦੇਸ਼ ਇੱਕ ਬੋਲੀ, ਦੇ ਉੱਤੇ ਚੱਲ ਰਹੀ ਹੈ, ਇਸ ਏਜੰਡੇ ਦੇ ਉੱਤੇ ਚੱਲ ਰਹੀ ਹੈ ਤੇ ਘੱਟ ਗਿਣਤੀਆਂ ਨੂੰ ਦਬਾ ਕੇ ਜਿਹੜੀ ਬਹੁ ਗਿਣਤੀ ਭਾਈਚਾਰਾ ਵਾ ਉਹਨਾਂ ਦੀਆਂ ਵੋਟਾਂ ਦਾ ਜੁਗਾੜ ਕਰ ਰਹੀ ਹੈ। ਜਿਹੜਾ ਉਸ ਨੂੰ ਪਿਛਲੀਆਂ ਲੋਕ ਸਭਾ ਚੋਣਾਂ ਵੇਲੇ ਜੋ ਕਸਾਰਾ ਲੱਗਿਆ ਵਾ, ਜੋ ਲੰਗੜੀ ਸਰਕਾਰ ਬਣੀ ਆ, ਉਸ ਨੂੰ ਉਹ ਫਿਰ ਜਿਹੜੀ ਆ ਸਾਧਣ ਦੀ ਤਿਆਰੀ ਕਰ ਰਹੀ ਆ ਭਾਰਤੀ ਜਨਤਾ ਪਾਰਟੀ। ਹੋਰ ਕੋਈ ਇਹਦਾ ਮਕਸਦ ਨਹੀਂ ਹੈਗਾ। ਇਸ ਲਈ ਪੂਰੇ ਦੇਸ਼ ਦੇ ਵਿੱਚ ਇਹਦਾ ਵਿਰੋਧ ਹੋ ਰਿਹਾ ਵਾ। ਜਿਹੜਾ ਇਹ ਵਕਫਾ ਸੋਧ ਬਿੱਲ ਪਾਸ ਕਰਾਉਣ ਦੀ ਤਿਆਰੀ 'ਚ ਹੈ ਭਾਰਤੀ ਜਨਤਾ ਪਾਰਟੀ, ਕੇਂਦਰ ਸਰਕਾਰ, ਅਸੀਂ ਉਹਦਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਸਖਤ ਵਿਰੋਧ ਕਰਦੇ ਹਾਂ ਤੇ ਇਸ ਵਕਫਾ ਸੋਧ ਬਿੱਲ ਨੂੰ ਤੁਰੰਤ ਰੱਦ ਕਰਨਾ ਚਾਹੀਦਾ ਵਾ। ਇਹ ਅੱਜ ਮੁਸਲਿਮ ਭਾਈਚਾਰੇ ਉੱਤੇ ਵਾਰ ਕੀਤਾ ਜਾ ਰਿਹਾ ਵਾ ਤੇ ਕੱਲ੍ਹ ਨੂੰ ਇਹ ਈਸਾਈਆਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਈਸਾਈ ਭਾਈਚਾਰੇ ਦੀਆਂ ਜਾਂ ਕਮਿਊਨਿਟੀ ਦੀਆਂ, ਉਹਨਾਂ ਤੇ ਵਾਰ ਕੀਤਾ ਜਾਊਗਾ। ਇਸ ਤਰ੍ਹਾਂ ਕੱਲ੍ਹ ਨੂੰ ਬੋਧੀਆਂ ਤੇ ਕੀਤਾ ਜਾਊਗਾ, ਜੈਨੀਆਂ ਤੇ ਕੀਤਾ ਜਾਊਗਾ ਤੇ ਆਪਣੇ ਸਿੱਖ ਭਾਈਚਾਰੇ ਤੇ ਵੀ ਵੱਡਾ ਵਾਰ ਕੀਤਾ ਜਾਊਗਾ। ਇਹ ਕੱਲ੍ਹ ਨੂੰ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਾਂ ਜਿਹੜੀਆਂ ਸਿੱਖ ਸੰਸਥਾਵਾਂ ਉਹਨਾਂ ਦੀਆਂ ਜਿਹੜੀਆਂ ਜਾਇਦਾਦਾਂ ਵਾਂ, ਉਹਨਾਂ ਤੇ ਵੀ ਇਸੇ ਤਰੀਕੇ ਨਾਲ ਟ੍ਰਿਬਿਊਨਲ ਬਣਾਉਣਗੇ, ਉਹਨਾਂ ਤੇ ਕਬਜ਼ੇ ਦੀ ਤਿਆਰੀ ਕਰਨਗੇ। ਇਸ ਤਰ੍ਹਾਂ ਜਿਸ ਤਰ੍ਹਾਂ ਬਾਕੀ ਚੀਜ਼ਾਂ ਨੂੰ ਇਹ ਟਾਰਗੇਟ ਕਰ ਰਹੇ ਆ, ਇਸ ਤਰ੍ਹਾਂ ਸਿੱਖ ਧਾਰਮਿਕ ਸਥਾਨਾਂ ਨੂੰ ਵੀ ਤੇ ਈਸਾਈਆਂ ਦੇ ਧਾਰਮਿਕ ਸਥਾਨਾਂ ਨੂੰ ਵੀ ਇਹ ਜਿਹੜੇ ਟਾਰਗੇਟ ਕਰਨਗੇ। ਭਾਰਤੀ ਜਨਤਾ ਪਾਰਟੀ ਦਾ ਏਜੰਡਾ ਹੀ ਇਹੀ ਹੈ। ਉਹ ਬੁਲਡੋਜ਼ਰ ਕਲਚਰ ਚਲਾ ਰਹੇ ਆ, ਜਿਸ ਤਰ੍ਹਾਂ ਯੂਪੀ ਚਲਾਇਆ, ਜਿਸ ਤਰ੍ਹਾਂ ਬਾਕੀ ਥਾਵਾਂ ਤੇ ਚਲਾਇਆ। ਮੁਸਲਮਾਨਾਂ ਦੇ ਘਰ ਢਾਹ ਰਹੇ ਆ, ਉਹਨਾਂ ਦੀ ਦੁਕਾਨਾਂ ਢਾਹ ਰਹੇ। ਇੱਥੋਂ ਤੱਕ ਕਿ ਜਿਹੜਾ ਸ਼ਾਕਾਹਾਰੀ ਦਾ ਜਾਂ ਪ੍ਰਵਚਨ ਰਚ ਕੇ ਬਹੁਤ ਜ਼ਿਆਦਾ ਥਾਵਾਂ ਤੇ ਮੁਸਲਮਾਨ ਜਿਹੜੇ ਸਾਡੇ ਭਾਈਚਾਰੇ ਦੇ ਨਿਰਦੋਸ਼ ਬੰਦੇ, ਉਹਨਾਂ ਨੂੰ ਮਾਰ ਦਿੱਤਾ ਗਿਆ ਇਸ ਆਧਾਰ ਦੇ ਉੱਤੇ। ਪੂਰੀ ਤਰ੍ਹਾਂ ਮੁਸਲਮ ਭਾਈਚਾਰੇ ਦੇ ਨਾਲ ਜਿਹੜਾ ਵਾ ਦੁਰਵਿਵਹਾਰ ਹੋ ਰਿਹਾ, ਉਹਨਾਂ ਨਾਲ ਉਹਨਾਂ ਤੇ ਅਤਿਆਚਾਰ ਹੋ ਰਿਹਾ, ਜਿਸ ਦੇ ਖਿਲਾਫ ਪੂਰਾ ਦੇਸ਼ ਖੜਾ ਵਾ ਤੇ ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਸਖਤ ਵਿਰੋਧ ਕਰਦੇ ਹਾਂ। ਇਹ ਜੋ ਵਕਫਾ ਸੋਧ ਬਿੱਲ ਲਿਆਂਦਾ ਗਿਆ, ਤੁਰੰਤ ਰੱਦ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।